ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਘਰ ਦੇ ਵਿੱਚ ਨਾ ਚੀਨੀ ਸਟੋਰ ਕਰਨ ਦਾ ਤਰੀਕਾ। ਹੁਣ ਬਰਸਾਤਾਂ ਦੇ ਦਿਨ ਚੱਲਦੇ ਨਾ, ਆਪਣੀ ਜਿਹੜੀ ਚੀਨੀ ਹੁੰਦੀ ਨਾ, ਉਹਦੇ ਵਿੱਚ ਸੁਸਰੀ ਵੀ ਪੈਦਾ ਹੋ ਜਾਂਦੀ ਹੈ ਤੇ ਸੁੰਡੀ ਵੀ ਪੈ ਜਾਂਦੀ ਹੈ। ਉਹਦੇ ਵਾਸਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਨੇ ਨਾ ਵੀ ਕਿਵੇਂ ਕਿਵੇਂ ਉਹਨੂੰ ਸਟੋਰ ਕਰਨਾ ਤਾਂ ਕਿ ਉਹਦੇ ਵਿੱਚ ਨਾ ਬਿਲਕੁਲ ਸੁੰਡੀ ਤੇ ਸੁਸਰੀ ਨਾ ਪਵੇ ਤੇ ਲੰਬੇ ਸਮੇਂ ਤੱਕ ਨਾ ਆਪਣੀ ਚੀਨੀ ਨਾ ਵੀ ਜਿਵੇਂ ਦੀ ਆਪਾਂ ਲਿਆਂਦੀ ਹੋਈ ਨਾ ਵੀ ਉਹੀ ਜਿਹੀ ਉਹ ਰਵੇ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ ਨਾ, ਢੋਲ ਦੀ ਨਾ ਚੰਗੀ ਤਰ੍ਹਾਂ ਕਰਨੀ ਹੈ ਸਫਾਈ ਤੇ ਇਹਨੂੰ ਇੱਕ ਦਿਨ ਦੀ ਪੂਰੀ ਐ ਲਵਾਉਣੀ ਹੈ ਧੁੱਪਾਂ। ਤੇ ਆਪਾਂ ਨੇ ਇਹਦੇ ਵਿੱਚੋਂ ਨਾ ਕੱਪੜਾ ਫੇਰ ਕੇ ਐ ਚੰਗੀ ਤਰ੍ਹਾਂ ਸਾਫ਼ ਕਰ ਲਿਆ ਏ। ਜਿਹੜੀ ਇਹਦੇ ਵਿੱਚ ਮਾੜੀ ਮੋਟੀ ਪੁਰਾਣੀ ਚੀਨੀ ਗਿਰੀ ਹੋਈ ਦੀ ਨਾ, ਉਹ ਵੀ ਆਪਾਂ ਨੇ ਐ ਚੰਗੀ ਤਰ੍ਹਾਂ ਢੋਲ ਸਾਫ਼ ਕਰਕੇ ਨਾ ਪੂਰੀ ਐ ਧੁੱਪਾਂ ਲਵਾ ਕੇ ਨਾ ਤੇ ਆਪਣਾ ਢੋਲ ਬਹੁਤ ਵਧੀਆ ਬਣ ਗਿਆ ਹੈ। ਤੇ ਹੁਣ ਆਪਾਂ ਅਗਲਾ ਪ੍ਰੋਸੈਸ ਤੁਹਾਨੂੰ ਅੰਦਰ ਜਾ ਕੇ ਦੱਸਦੇ ਹਾਂ। ਚਲੋ ਜੀ, ਆਪਾਂ ਨੇ ਨਾ ਇੱਕ ਥੈਲਾ ਲਿਆਂਦਾ ਹੈ ਪੰਜਾਹ ਕਿਲੋ ਦਾ ਚੀਨੀ ਦਾ ਭਰਿਆ ਹੋਇਆ ਤੇ ਹੁਣ ਆਪਾਂ ਇਹਨੂੰ ਨਾ ਖੋਲਦੇ ਆਂ। ਦੇਖ ਲੈ ਰੇਖਾ, ਬਸ ਇੱਕ ਆਹ ਤਾਗਾ ਖੋਲਣ ਦੀ ਲੋੜ ਆ, ਜਿਹਦੇ ਥੈਲਾ ਖੁੱਲ ਜਾਂਦਾ। ਦੇਖਣ ਨਾ ਬਹੁਤ ਤਰੀਕਾ ਸੌਖਾ ਹੈ, ਮਿੰਟ ਸਕਿੰਟ ਦੇ ਵਿੱਚ ਥੈਲਾ ਖੁੱਲ ਜਾਂਦਾ ਚੀਨੀ ਦਾ। ਚਲੋ ਜੀ, ਇਹ ਥੈਲੇ ਦੇ ਵਿੱਚ ਨਾ ਇਸ ਤਰ੍ਹਾਂ ਨਾ ਕਾਗਜ਼ ਲੱਗਿਆ ਹੋਇਆ ਹੈ। ਇਹ ਕਾਗਜ਼ ਆਪਾਂ ਨੇ ਨਾ ਬਿਲਕੁਲ ਵੀ ਨਹੀਂ ਤਾਰਨਾ ਹੈਗਾ। ਜੇ ਆਪਾਂ ਨੇ ਕਾਗਜ਼ ਤਾਰ ਦਿੱਤਾ ਨਾ, ਫਿਰ ਚੀਨੀ ਨੂੰ ਨਾ ਸਲਾਬ ਚੜ ਜਾਂਦੀ ਆ। ਇਹ ਤੇ ਸਣੇ ਹੀ ਆਪਾਂ ਨਾ ਚੀਨੀ ਪਾਵਾਂਗੇ। ਹੁਣ ਆਪ ਇਹ ਆਪਣੇ ਕੋਲ ਹੈਗਾ ਹੀ ਹੈ, ਪੂਰੀ ਐਨ ਬੋਰੀ ਭਰੀ ਹੋਈ ਆ ਤੇ ਜਿਹੜਾ ਢੋਲ ਦਾ ਮੂੰਹ ਆ ਉਹ ਹੈਗਾ ਛੋਟਾ। ਜੇ ਇਹਨੂੰ ਆਪਾਂ ਇਸ ਤਰ੍ਹਾਂ ਥੈਲਾ ਪਾਉਂਗੇ, ਥੈਲਾ ਨਹੀਂ ਪੈਣਾ ਹੈਗਾ। ਜਿਹੜੀ ਚੀਨੀ ਆ ਨਾ, ਹੁਣ ਆਪਾਂ ਨੇ ਲੈ ਲਿਆ ਇੱਕ ਟੱਬ, ਟੱਬ ਦੇ ਵਿੱਚ ਕੱਢ ਲਵਾਂਗੇ। ਲੈ ਰੇਖਾ ਦੀਦੀ, ਉਹ ਹੋਲਡ ਕਰ ਰਹਾ, ਇਹਦੇ ਵਿੱਚੋਂ ਥੋੜੀ ਥੋੜੀ ਚੀਨੀ ਕੱਢ ਲੈ। ਚੱਲ ਇੱਕਣੇ ਕੱਢ ਦਿੰਦੀ ਹਾਂ। ਜਿਵੇਂ ਹੁਣ ਆਪਾਂ ਨੇ ਰੇਖਾ ਚੀਨੀ ਲਿਆਂਦੀ ਹੋਈ ਹੈ ਨਾ, ਨਾ ਤਾਂ ਇਹਦੇ ਵਿੱਚ ਬਿਲਕੁਲ ਵੀ ਸੁੰਡੀ ਪੈਣੀ ਆ, ਨਾ ਸੁਸਰੀ ਪੈਣੀ। ਇਹਨੂੰ ਕਿਧਰੇ ਪਾਸੇ ਤੇ ਨਾ ਹਵਾ ਨਹੀਂ ਲੱਗਣੀ ਹੈਗੀ। ਇਹ ਲੰਬੇ ਸਮੇਂ ਤੱਕ ਜਿਵੇਂ ਮਰਜ਼ੀ ਤੁਸੀਂ ਘਰ ਦੇ ਵਿੱਚ ਨਾ ਚੀਨੀ ਸਟੋਰ ਕਰਕੇ ਰੱਖ ਸਕਦੇ ਆ। ਇਹ ਬਹੁਤ ਵਧੀਆ ਤਰੀਕਾ ਹੈ। ਰੋਕ, ਕੱਢ ਲੈ ਮੂਹਰੇ, ਮੂਹਰੇ ਕੱਢ ਲੈ, ਕੱਢ ਲੈ, ਕੱਢ ਲੈ ਮੂਹਰੇ, ਕੱਢ ਲੈ ਮੂਹਰੇ, ਹੱਥ ਨਾਲ ਕੱਢੀ ਚੱਲ।
ਚਲੋ ਜੀ, ਆਪਾਂ ਨੇ ਨਾ ਚੀਨੀ ਇੱਕ ਟਾਪੇ ਵਿੱਚ ਕੱਢ ਲਈ ਆ। ਇਹਦੇ ਵਿੱਚ ਹੈਗੀ ਆ ਸਿਰਫ ਪੰਜ ਕਿਲੋ ਚੀਨੀ ਆ। ਹੁਣ ਆਪਾਂ ਨੇ ਕਿਆ ਕਰਨਾ ਨਾ, ਜਿਹੜਾ ਥੈਲਾ ਨਾ ਇਹਦੇ ਵਿੱਚ ਜਿਹੜਾ ਕਾਗਜ਼ ਲੱਗਿਆ ਹੋਇਆ ਨਾ, ਇਹ ਤਾਰਨਾ ਨਹੀਂ ਹੈਗਾ। ਇਸ ਤਰ੍ਹਾਂ ਹੀ ਨਾ ਆਪਾਂ ਨੇ ਢੋਲ ਦੇ ਵਿੱਚ ਥੈਲਾ ਪਾ ਦੇਣਾ ਹੈ। ਜੇ ਰੇਖਾ ਪੀਪੀ ਵਾਲੀ ਫੜਾ ਦੇ, ਲਿਓ ਫੜਾ ਦੇ ਮੈਨੂੰ ਜਿਹੜਾ ਵਿੱਚ ਲੌਂਗ ਪਾਉਣੇ ਆ, ਟੋਲੀ 'ਚ ਪਏ ਤੇ। ਦੇਖੋ ਜੀ, ਆਪਾਂ ਨੇ ਜਿਹੜਾ ਚੀਨੀ ਦੇ ਵਿੱਚ ਸਮਾਨ ਪਾਉਣਾ ਨਾ, ਇਹ ਹੈਗੀਆਂ ਨੇ ਆਪਣੇ ਕੋਲ ਹੈਗੇ ਨੇ ਲੌਂਗ, ਤੇ ਆਪਾਂ ਨੇ ਇੰਨੇ ਸਾਰੇ ਦਸ ਗਿਆਰਾਂ ਲੌਂਗ ਨਾ ਇਸ ਤਰ੍ਹਾਂ ਪਹਿਲਾਂ ਹੇਠਾਂ ਪਾ ਦੇਣੇ ਆ, ਤਾਂ ਕਿ ਨਾ ਆਪਣੀ ਚੀਨੀ ਦੇ ਵਿੱਚ ਬਿਲਕੁਲ ਸੁੰਡੀ ਤੇ ਸੁਸਰੀ ਨਾ ਲੱਗੇ। ਲਿਆ ਮੈਨੂੰ ਲਾਲ ਮਿਰਚਾਂ ਵੀ ਦੇ ਦੇ। ਦੇਖੋ ਜੀ, ਇਹ ਹੈਗੀਆਂ ਨੇ ਆਪਣੇ ਕੋਲ ਐਨ ਸੁੱਕੀਆਂ ਲਾਲ ਮਿਰਚਾਂ ਨੇ, ਇਹ ਵੀ ਆਪਾਂ ਨੇ ਇਹਦੇ ਵਿੱਚੇ ਪਾ ਦੇਣੀ ਹੈ। ਮਿਰਚਾਂ ਇਹ ਵੀ ਆਪਾਂ ਚੀਨੀ ਦੇ ਵਿੱਚੇ ਪਾ ਦੇਣੀ ਹੈ। ਢੋਲ ਦੇ ਵਿੱਚ ਨਾ ਚੀਨੀ ਪਾਉਣੀ ਸ਼ੁਰੂ ਕਰ ਦਿੰਨੇ ਆ। ਲੈ ਰੇਖਾ ਭਰ ਦੇ, ਦੇਖੀ ਹੇਠਾਂ ਨਾ ਡੋਲੀ, ਜਦੇ ਕੀੜੀਆਂ ਆ ਜਾਣੀਆਂ। ਆਹ ਸੌਖਾ ਤਰੀਕਾ ਹੈ ਜਿਹੜੇ ਆਪਾਂ ਨੇ ਢੋਲ ਦੇ ਵਿੱਚ ਕੱਢ ਲਈ ਨਾ ਟਾਪੇ 'ਚ। ਲਾ ਵੀ ਭਰ ਦੇ ਥੋੜੀ। ਦੇਖੋ ਜੀ, ਆਪਾਂ ਨੇ ਨਾ ਹੁਣ ਦੋ ਪੀਪੀਆਂ, ਚੱਲ ਆਪਾਂ ਨੇ ਦੋ ਪੀਪੀਆਂ ਹੋਰ ਪਾ ਦਿੱਤੀਆਂ ਏ, ਤੇ ਆਪਾਂ ਦਸ ਗਿਆਰਾਂ ਕੁ ਲੌਂਗ ਨਾ ਹੁਣ ਫੇਰ ਇਹਦੇ ਵਿੱਚ ਪਾ ਦੇਣੇ ਆ। ਚੰਗੀ ਤਰ੍ਹਾਂ ਉੱਪਰ ਤੱਕ ਭਰ ਦੇ ਰੇਖਾ। ਚੱਲ ਇਹ ਚੀਨੀ ਨਾਲ ਨਾ ਰੇਖਾ ਆਪਣਾ ਇੱਕ ਸਾਲ ਪੂਰਾ ਲੰਘ ਜਾਣਾ ਹੈ। ਇੱਕ ਥੈਲਾ ਲਿਆਏ ਹੋਏ ਦੀ ਮੌਜ ਬਹੁਤ ਰਹਿੰਦੀ ਆ, ਨਹੀਂ ਤਾਂ ਚੀਨੀ ਮੁੱਕੀ ਹੋ ਰਹਿੰਦੀ ਆ। ਚੱਲ ਬਹੁਤ। ਦੇਖੋ ਜੀ, ਪਿੰਡਾਂ ਦੇ ਵਿੱਚ ਨਾ ਇੱਕ ਥੈਲਾ ਲਿਆਉਨੇ ਆ ਤੇ ਇੱਕ ਸਾਲ ਮੌਜ ਰਹਿੰਦੀ ਆ ਤੇ ਬਿਲਕੁਲ ਵੀ ਚੀਨੀ ਖਰਾਬ ਨਹੀਂ ਰਹਿੰਦੀ ਹੈਗੀ। ਤੁਸੀਂ ਵੀ ਇਸ ਤਰ੍ਹਾਂ ਤਰੀਕੇ ਨਾਲ ਨਾ ਘਰ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ ਤੇ ਬਿਲਕੁਲ ਵੀ ਖਰਾਬ ਨਹੀਂ ਹੋਊਗੀ ਚੀਨੀ, ਤੇ ਐਨ ਇੱਕ ਨੰਬਰ ਸੁੱਕੀ ਚੀਨੀ ਮਿਲੂਗੀ। ਇਹ ਜਿਹੜਾ ਕਾਗਜ਼ ਲੱਗਿਆ ਹੁੰਦਾ ਨਾ, ਇਹ ਸਲਾਬ ਨਹੀਂ ਹੋਣ ਦਿੰਦਾ ਹੈਗਾ ਚੀਨੀ ਨੂੰ। ਇਹ ਖਸਕਾ ਹੋਰ ਨਾ ਪਾ ਨਾ ਵੀ ਭਰ ਦੇ।
ਇਹ ਨਾਲ ਨਾਲ ਇਹਨੂੰ ਨਾ ਇਸ ਤਰ੍ਹਾਂ ਮਰੋੜ ਕੇ ਰੱਖਣਾ ਪੈਂਦਾ, ਜੇ ਇੱਕ ਵਾਰ ਹੋ ਗਿਆ ਇਕੱਠਾ ਨਾ, ਬਸ ਇੰਨੀ ਕੁ ਪਾਈ ਦੇਖੋ ਬਸ। ਲਿਆ ਟਾਪਾ ਹੀ ਚੱਕ ਲਿਆ ਉਰੇ ਨੂੰ। ਥੋੜੇ ਜਿਹੇ ਲੌਂਗ ਉਹ ਵਿੱਚ ਗੱਬੇ ਜਿਹੇ ਪਾ ਦੇਵਾਂ। ਚੱਲ ਦੇਖ, ਅੱਜ ਚੀਨੀ ਦਾ ਕੰਮ ਦਾ ਨਿਬੜ ਗਿਆ। ਚੱਲ ਹੁਣ ਚਾਹੇ ਜਿੰਨੇ ਮਰਜ਼ੀ ਬਰਸਾਤ ਹੋਈ ਜਾਵੇ, ਕੁਛ ਹੋਈ ਜਾਵੇ। ਹੁਣ ਦੇਖੋ ਜੀ, ਆਪਾਂ ਨੇ ਕੀ ਕਰਨਾ, ਇਹਨੂੰ ਨਾ ਐਨ ਚੰਗੀ ਤਰ੍ਹਾਂ ਨਾ ਉੱਪਰ ਤੇ ਨਾ ਐਨ ਥੈਲੇ ਨੂੰ ਨਾ ਕਵਰ ਕਰ ਦੇਣਾ, ਤਾਂ ਕਿ ਨਾ ਇਹਨੂੰ ਬਿਲਕੁਲ ਵੀ ਨਾ ਹਵਾ ਨਾ ਲੱਗੇ। ਤੇ ਹੁਣ ਆਪਾਂ ਨੇ ਲਾ ਦੇਣਾ ਇਹਦਾ ਢੱਕਣ। ਜਦੋਂ ਵੀ ਤੁਸੀਂ ਇਹ ਚੀਨੀ ਕੱਢਣੀ ਹੈ ਨਾ, ਸੁੱਕੇ ਹੱਥਾਂ ਨਾਲ ਕੱਢਣੀ ਹੈ, ਬਿਲਕੁਲ ਇਹਦੇ ਵਿੱਚ ਨਾ ਗਿੱਲਾ ਭਾਂਡਾ ਨਹੀਂ ਪਾਉਣਾ ਹੈਗਾ। ਜੇ ਤੁਸੀਂ ਚੀਨੀ ਕੱਢਣ ਵੇਲੇ ਨਾ ਗਿੱਲਾ ਭਾਂਡਾ ਪਾ ਦਿੱਤਾ ਨਾ, ਉਸ ਪਾਣੀ ਛੱਡ ਜਾਂਦਾ, ਫਿਰ ਇਸ ਤਰ੍ਹਾਂ ਨਾ ਆਪਣੀ ਸਾਰੀ ਚੀਨੀ ਖਰਾਬ ਹੋ ਜਾਂਦੀ ਆ। ਜਦੋਂ ਵੀ ਚੀਨੀ ਤੁਸੀਂ ਕੱਢਣੀ, ਸੁੱਕੇ ਹੱਥਾਂ ਨਾਲ ਕੱਢਣੀ ਆ। ਤੇ ਬਹੁਤ ਵਧੀਆ ਇਹ ਤਰੀਕਾ, ਤੁਸੀਂ ਵੀ ਆਪਣੇ ਘਰ ਦੇ ਵਿੱਚ ਨਾ ਚੀਨੀ ਸਟੋਰ ਇਸ ਤਰ੍ਹਾਂ ਕਰਿਓ। ਅਸੀਂ ਤਾਂ ਦੇਖੋ ਜੀ ਸਟੋਰ ਕਰ ਲਿੱਤੀ ਆ। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ ਜੀ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਗਰਮੀ ਨੇ ਤਾਂ ਨਾ ਤੋਬਾ ਤੋਬਾ ਕਰਾਈ ਪਈ ਆ। ਉਰੇ ਅਸੀਂ ਪੱਖਾ ਵੀ ਬੰਦ ਕਰਿਆ ਹੋਇਆ ਤਾਂ ਮੈਂ ਕਿਹਾ ਤਾਂ ਕਿ ਨਾ ਕਿਤੇ ਚੀਨੀ ਨੂੰ ਬਿਲਕੁਲ ਹਵਾ ਨਾ ਲੱਗੇ।